ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ, ਤਾਂ ਰਿਸ਼ਤਾ ਦੇਖਣ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਨਾਲ ਤੁਸੀਂ ਸਾਡੇ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦੀਆਂ ਐਡਾਂ ਤੁਹਾਡੇ ਤੱਕ ਪਹੁੰਚ ਸਕਣ। ਸਾਡੇ ਇਸ ਚੈਨਲ ਤੇ ਰਿਸ਼ਤਿਆਂ ਦੀ ਐਡ ਦਿੱਤੀ ਜਾਂਦੀ ਹੈ। ਐਡ ਦੇਣ ਲਈ ਦਿੱਤੇ ਹੋਏ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰੋ, ਅਠੱਤਰ ਇੱਕ ਚਾਰ ਜ਼ੀਰੋ ਉਣਹੱਤਰ ਚਾਰ ਦੋ ਜ਼ੀਰੋ ਨੰਬਰ ਤੇ। ਰਿਸ਼ਤਾ ਹੈ ਜੀ ਗਿਆਰਾਂ ਸੌ ਬਿਆਸੀ ਫਾਈਲ ਨੰਬਰ, ਜ਼ਿਲ੍ਹਾ ਕਪੂਰਥਲਾ ਦੇ ਕੋਲ ਇੱਕ ਪਿੰਡ ਹੈ। ਕੁੜੀ ਦੀ ਕਾਸਟ ਹੈ ਜੱਟ ਸਿੱਖ ਸਿੱਧੂ, ਗੋਤ ਆ ਸੰਧੂ ਜੀ। ਡੇਟ ਆਫ ਬਰਥ ਉੱਨੀ ਸੌ ਨੜਿੰਨਵੇਂ ਦਾ ਹੈਗਾ। ਹਾਈਟ ਪੰਜ ਫੁੱਟ ਪੰਜ ਇੰਚ ਹੈ। ਸਟੱਡੀ ਬੀਐਸਸੀ ਕੰਪਿਊਟਰ ਸਾਇੰਸ ਨਾਲ ਐਮਐਸਸੀ ਮੈਥ ਨਾਲ ਕਰੀ ਹੋਈ ਹੈ। ਲੜਕੀ ਦੀ ਆਈਲਟਸ ਕਰੀ ਹੋਈ ਹੈ, ਉਸ ਵਿੱਚ ਸੱਤ ਬੈਂਡ ਆਏ ਹੋਏ ਨੇ। ਕੁੜੀ ਦਾ ਰਿਸ਼ਤਾ ਕਰਨਾ ਗਾ ਜੀ ਇਸ ਪਰਿਵਾਰ ਨੇ। ਮੁੰਡਾ ਵਧੀਆ ਚੰਗੇ ਘਰੋਂ ਹੋਵੇ, ਜ਼ਮੀਨ ਨਾਲ ਥੋੜੀ ਬਹੁਤੀ ਜ਼ਰੂਰ ਆਉਂਦੀ ਹੋਵੇ, ਤਿੰਨ ਤੋਂ ਲੈ ਕੇ ਪੰਜ ਕਿੱਲੇ ਦੇ ਵਿਚਕਾਰ ਵਿਚਕਾਰ। ਵਿਆਹ ਪੱਕਾ ਕਰਨਾ ਜੀ। ਏਰੀਏ ਨੂੰ ਪਹਿਲ ਆ ਜਲੰਧਰ, ਤਰਨਤਾਰਨ ਤੇ ਕਪੂਰਥਲਾ। ਇੱਥੋਂ ਦੇ ਏਰੀਏ ਵਾਲੇ ਹੀ ਮੈਨੂੰ ਫੋਨ ਕਰਨ ਜੀ, ਜਿਹਨੂੰ ਇਹ ਰਿਸ਼ਤਾ ਪਸੰਦ ਆ, ਐਡ ਸੁਣ ਕੇ ਆਉਂਦਾ ਹੈਗਾ। ਅਗਲਾ ਫਾਈਲ ਨੰਬਰ ਹੈ ਗਿਆਰਾਂ ਸੌ ਤਿਰਾਸੀ ਜੀ, ਜ਼ਿਲ੍ਹਾ ਬਰਨਾਲਾ। ਕੁੜੀ ਦੀ ਕਾਸਟ ਜੱਟ ਸਿੱਖ ਹੈ, ਗੋਤ ਜੀ ਸਰਾਂ, ਉਮਰ ਇਕੱਤੀ ਸਾਲ, ਹਾਈਟ ਪੰਜ ਫੁੱਟ ਛੇ inch, study BEd, MA, CTET ਪਾਸ ਆ, ਨਾਲ ਨੈਟ ਵੀ ਪਾਸ ਹੈਗਾ। ਦੋ ਪੇਪਰ ਦਿੱਤੇ ਆ, ਉਹਨਾਂ ਚੋਂ ਪਾਸ ਆ। ਲੜਕੀ ਸਰਕਾਰੀ ਟੀਚਰ ਲੱਗੀ ਹੋਈ ਹੈ, ਢਾਈ ਸਾਲ ਹੋ ਗਏ ਜੀ ਸਰਵਿਸ ਕਰਦਿਆਂ ਨੂੰ। ਮੁੰਡੇ ਨੂੰ ਜ਼ਮੀਨ ਜੀ ਅੱਠ ਤੋਂ ਅੱਠ ਤੋਂ ਮੁੰਡੇ ਨੂੰ ਜ਼ਮੀਨ ਜੀ ਅੱਠ ਤੋਂ ਦਸ ਕਿੱਲਿਆਂ ਦੇ ਵਿਚਕਾਰ ਆਉਂਦੀ ਹੋਵੇ। ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਛੋਟਾ ਪਰਿਵਾਰ ਹੋਵੇ। ਮੁੰਡਾ ਸਰਕਾਰੀ ਜੌਬ ਕਰਦਾ ਹੋਵੇ, ਇਲਾਵਾ ਪੁਲਿਸ ਮੁਲਾਜ਼ਮ ਤੇ ਆਰਮੀ ਨੂੰ ਛੱਡ ਕੇ। ਸਰਕਾਰੀ ਟੀਚਰ ਨੂੰ ਪਹਿਲ ਆ। ਕੁੜੀ ਦੀ ਸੈਲਰੀ ਸਾਢੇ ਪੈਂਤੀ ਹਜ਼ਾਰ ਰੁਪਈਆ ਇਸ ਟਾਈਮ ਲੈ ਰਹੀ ਹੈਗੀ ਮਹੀਨੇ ਦੀ ਤਨਖਾਹ। ਪਰਿਵਾਰ ਵਿੱਚ ਮਾਤਾ ਪਿਤਾ ਤੇ ਵੱਡਾ ਭਰਾ ਹੈਗਾ, ਉਹ ਵੀ ਮੈਰਿਡ ਆ, ਵੱਡੀ ਭੈਣ ਵੀ ਮੈਰਿਡ ਆ। ਇਸ ਪਰਿਵਾਰ ਨੇ ਏਰੀਏ ਨੂੰ ਪਹਿਲ ਦਿੱਤੀ ਆ। ਬਰਨਾਲਾ, ਧਨੌਲਾ, ਭਗਤਾ ਭਾਈ ਕਾ, ਭਦੌੜ, ਰਾਮਪੁਰਾ। ਘਰ-ਬਾਰ ਵਧੀਆ ਸੋਹਣਾ ਪਾਇਆ ਹੋਵੇ ਮੁੰਡੇ ਦਾ, ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੋਵੇ, ਪੂਰੀ ਫੈਮਿਲੀ ਵੈਸ਼ਨੂੰ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤੇ ਮੈਚ ਕਰਦੇ ਆ, ਉਹ ਸਾਨੂੰ ਫਾਈਲ ਨੰਬਰ ਦੱਸ ਕੇ ਇਹ ਰਿਸ਼ਤੇ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਫਾਈਲ ਨੰਬਰ ਗਿਆਰਾਂ ਸੌ ਚੁਰਾਸੀ, ਜ਼ਿਲ੍ਹਾ ਪਟਿਆਲਾ ਜੀ, ਪਿੰਡ ਰਤੀਏ ਦੇ ਕੋਲ ਲੁਡੇਰਾ ਗਾ ਜੀ। ਕੁੜੀ ਦੀ ਕਾਸਟ ਹੈਗੀ ਹੈ ਕੰਬੋਜ ਸਿੱਖ, ਗੋਤ ਚੰਦੀ, ਡੇਟ ਆਫ ਬਰਥ ਅਕਤੂਬਰ ਉੱਨੀ ਸੌ ਛਿਆਨਵੇਂ ਦਾ ਬੋਰਨ ਹੈਗਾ। ਹਾਈਟ ਪੰਜ ਫੁੱਟ ਛੇ ਇੰਚ ਹੈ ਜੀ। ਸਟੱਡੀ ਬੀਕਾਮ, ਐਮਕਾਮ ਨਾਲ course arts and craft teacher ਹੈਗੀ, ਦੋ ਸਾਲ ਦਾ ਕੋਰਸ ਕੀਤਾ ਹੈਗਾ।
Job profile working in immigration office. ਤਿੰਨ ਆਪਣੇ ਆਫਿਸ ਨੇ ਜੀ, ਤਿੰਨੇ ਬੱਚੇ ਹੀ ਉੱਥੇ ਜੌਬ ਕਰਦੇ ਨੇ। ਆਫਿਸ ਹੈ ਜੀ ਪਟਿਆਲਾ ਤੇ ਨਾਭੇ ਵਿੱਚ ਹੈਗੇ। ਫਾਦਰ ਸਾਹਿਬ occupation doctor in Boha city, running own clinic. Brother and wife ਉਹ ਵੀ both are in immigration line, running office in Patiala ਔਰ ਨਾਭਾ ਸਿਟੀ। ਪੰਜ ਏਕੜ ਲੈਂਡ ਇਨ ਵਿਲੇਜ, ਦੋ ਪਲਾਟ ਇਨ ਵਿਲੇਜ ਨੇ ਜੀ। ਵਨ ਕੋਠੀ in Patiala, New Majithia Enclave, one plot in Sunny Enclave, Mohali. ਕੁੜੀ ਵਧੀਆ ਸੋਹਣੀ ਸੁਨੱਖੀ ਹੈ ਜੀ। ਮੁੰਡਾ ਵਧੀਆ ਚੰਗੇ ਘਰੋਂ ਹੋਵੇ, ਮੁੰਡੇ ਦਾ ਆਪਣਾ ਵਧੀਆ ਬਿਜ਼ਨਸ ਹੋਵੇ, ਜ਼ਮੀਨ ਦਸ ਕਿੱਲੇ ਤੱਕ ਜ਼ਰੂਰ ਆਉਂਦੀ ਹੋਵੇ, ਚਾਹੇ ਇਸ ਤੋਂ ਵੱਧ ਹੋਵੇ। ਮੁੰਡੇ ਦਾ ਜ਼ਿਲ੍ਹਾ ਪਟਿਆਲਾ ਹੋਵੇ ਜੀ, ਏਰੀਆ ਚਾਹੇ ਆਸ-ਪਾਸ ਦਾ ਹੋਵੇ। ਮੁੰਡੇ ਦੀ ਕਾਸਟ ਕੰਬੋਜ ਸਿੱਖ ਹੀ ਹੋਵੇ, ਜਾਂ ਫਿਰ ਜੇਕਰ ਮੁੰਡਾ ਚੰਡੀਗੜ੍ਹ 'ਚ ਰਹਿ ਰਿਹਾ ਹੈਗਾ ਤਾਂ ਆਪਣਾ ਉਸਦਾ ਵਧੀਆ ਬਿਜ਼ਨਸ ਹੋਵੇ, ਚੰਡੀਗੜ੍ਹ ਸ਼ਹਿਰ ਵਿੱਚ ਹੀ ਰਿਹਾਇਸ਼ ਹੋਵੇ। ਮੁੰਡਾ ਚਾਹੇ ਸਰਕਾਰੀ ਜੌਬ ਕਰਦਾ ਹੋਵੇ, ਮੁੰਡਾ ਵਧੀਆ ਸੋਹਣਾ ਸੁਨੱਖਾ, ਘਰ-ਬਾਰ ਵਧੀਆ ਬਣਿਆ ਹੋਵੇ। ਕੁੜੀ ਦਾ ਵਿਆਹ ਬਹੁਤ ਵਧੀਆ ਕਰਨਾ ਗਾ ਜੀ ਇਸ ਪਰਿਵਾਰ ਨੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਜਾਂ ਪਸੰਦ ਆਉਂਦਾ, ਉਹ ਗਿਆਰਾਂ ਸੌ ਚੁਰਾਸੀ ਫਾਈਲ ਨੰਬਰ ਕਹਿ ਕੇ ਇਹ ਰਿਸ਼ਤਾ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ ਮੁੰਡੇ ਦਾ ਗਿਆਰਾਂ ਸੌ ਪਚਾਸੀ ਫਾਈਲ ਨੰਬਰ, ਜ਼ਿਲ੍ਹਾ ਬਠਿੰਡਾ, ਰਿਹਾਇਸ਼ ਇਸ ਟਾਈਮ ਬੰਬੇ ਆ। ਮੁੰਡੇ ਦੀ ਕਾਸਟ ਹੈ ਜੀ ਰਵਿਦਾਸੀ ਸਿੱਖ, ਗੋਤ ਸੰਮਣ। ਡੇਟ ਆਫ ਬਰਥ ਸਤਾਈ ਤਰੀਕ ਛੇਵਾਂ ਮਹੀਨਾ ਉੱਨੀ ਸੌ ਚੁਰਾਨਵੇਂ ਦਾ ਬੋਰਨ ਹੈਗਾ। ਹਾਈਟ ਪੰਜ ਫੁੱਟ ਅੱਠ ਇੰਚ ਹੈ। ਬਲੱਡ ਗਰੁੱਪ ਓ ਪੋਜ਼ਿਟਿਵ ਹੈ ਜੀ। ਕਲਰ ਫੇਅਰ ਹੈ। Education detail M B A in finance, P G D in import and export management, bachelor in commerce. Family detail ਚ ਫਾਦਰ ਸਾਹਿਬ ਆਕੂਪੇਸ਼ਨ ਸੈਂਟਰ ਗਵਰਨਮੈਂਟ EMPLOYEE ਨੇ ਜੀ। ਮਦਰ ਹੋਮਮੇਡ ਹੈ। ਸਿਬਲਿੰਗ ਵਨ ਯੰਗਰ ਬ੍ਰਦਰ ਹੈ। Brother is occupation sales is program manager. ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਸਿਆਣੀ ਤੇ ਸਮਝਦਾਰ ਹੋਵੇ। ਹਾਈਟ ਕੁੜੀ ਦੀ ਪੰਜ ਫੁੱਟ ਛੇ ਇੰਚ ਤੱਕ ਜ਼ਰੂਰ ਹੋਵੇ, ਨਾਲ ਸਟੱਡੀ ਵਧੀਆ ਕੀਤੀ ਹੋਵੇ। ਕਾਸਟ ਸਿਰਫ ਰਵਿਦਾਸੀ ਹੀ ਹੋਵੇ ਲੜਕੀ ਦੀ। ਮੁੰਡਾ ਸੈਲਰੀ ਮਹੀਨੇ ਦੀ ਪੱਚੀ ਹਜ਼ਾਰ ਰੁਪਏ ਲੈ ਰਿਹਾ ਹੈਗਾ। ਘਰ-ਬਾਰ ਵਧੀਆ ਬਣਿਆ ਹੋਇਆ ਹੈਗਾ। ਇੱਕ ਪਲਾਟ ਬਠਿੰਡੇ ਸ਼ਹਿਰ ਵਿੱਚ ਹੈ, ਇੱਕ ਘਰ ਬਣਿਆ ਹੋਇਆ ਬੁਢਲਾਡੇ ਸ਼ਹਿਰ 'ਚ। ਬੰਬੇ ਵੀ ਇਸ ਪਰਿਵਾਰ ਨੇ ਸਾਢੇ ਛੱਤੀ ਲੱਖ ਰੁਪਏ ਦਾ ਘਰ ਲਿਆ ਹੋਇਆ ਹੈਗਾ, ਬਾਕੀ ਸਾਰਾ ਸਮਾਨ ਬਣਿਆ ਹੋਇਆ। ਪਰਿਵਾਰ ਲੜਕੀ ਵਾਲਿਆਂ ਦਾ ਵਧੀਆ ਹੋਵੇ, ਕੁੜੀ ਇੱਜ਼ਤ ਮਾਣ ਕਰਦੀ ਹੋਵੇ। ਮੁੰਡੇ ਦੀ ਫੈਮਿਲੀ ਵੈਸ਼ਨੂ ਆ, ਦੂਸਰੀ ਫੈਮਿਲੀ ਵੀ ਵੈਸ਼ਨੂ ਹੋਵੇ। ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਨਸ਼ ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ ਜੀ, ਨਸ਼ੇ ਪੱਤੇ ਤੋਂ ਰਹਿਤ ਹੈ, ਵਧੀਆ ਫੈਮਿਲੀ ਇੱਜ਼ਤਦਾਰ ਪੱਖੋਂ ਠੀਕ ਹੈ ਜੀ।
ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਰਿਸ਼ਤੇ ਲਈ: ਸਤਾਨਵੇਂ ਛੇ ਸੌ ਇਕਾਹਠ ਅਠਾਸੀ ਅੱਠ ਸੌ ਚੌਵੀ, nine seven double six one triple eight two four। ਧੰਨਵਾਦ ਜੀ।